ਮੇਰਾ ਸਵਾਲ ਸੀ ਆਨਰੇਬਲ ਹੈਲਥ ਮਿਨਿਸਟਰ ਸਾਹਿਬ ਨੂੰ 28 ਨਵੰਬਰ 2023 ਦੇ ਵਿੱਚ ਮੈਂ ਆਪਣੇ ਸਾਰੇ ਹਲਕੇ ਦੇ ਹਸਪੀਟਲਸ ਦੀ ਕਿਉਂਕਿ ਸਾਡੇ 5 ਮੇਰੇ ਹੈ ਨੇ ਜੀਆ ਸੀਐਚਸੀਸ ਕਾਦੀਆਂ ਕਨਵਾਨ ਪੈਣੀ ਮੀਏ ਖਾ ਤਾਰੀਵਾਲ ਤੇ ਕੋਟ ਸੰਤੋਖ ਰਾਇਦੇ ਤੇ ਉਹਦੇ ਵਿੱਚ ਬੈਨ ਨੂੰ ਦੱਸਿਆ ਸੀ ਕਿ ਡਾਕਟਰਸ ਦੀ ਅਵੇਲੇਬਿਲਟੀ ਹੈ ਨਹੀਂ ਮਸ਼ੀਨਸ ਦੀ ਅਵੇਲੇਬਿਲਟੀ ਹੈ ਨਹੀਂ ਸਟਾਫ ਦੀ ਅਵੇਲੇਬਿਲਟੀ ਬਹੁਤ ਕਾਟੇ ਇਹਨਾਂ ਨੇ ਮੈਨੂੰ ਉਦੋਂ ਅਸ਼ੋਰੈਂਸ ਹਾਊਸ ਨੂੰ ਦਿੱਤੀ ਸੀ ਮੈਨੂੰ ਨਹੀਂ ਸਾਰੇ ਹਾਊਸ ਨੂੰ ਦਿੱਤੀ ਸੀ ਕਿ ਬਿਫੋਰ ਪਾਰਲੀਮੈਂਟ ਇਲੈਕਸ਼ਨਸ ਇਹ ਮੈਂ ਸਾਰਾ ਤੁਹਾਡਾ ਕਿਉਂਕਿ ਮੇਰੇ ਦੋਸਤ ਵੀ ਨੇ ਪੁਰਾਣੇ ਤੇ ਨੇ ਕਿਹਾ ਕਿ ਸਾਰੀਆਂ ਤੁਹਾਡੀਆਂ ਪੋਸਟ ਹਰ ਚੀਜ਼ ਜਿਹੜੀ ਮਸ਼ੀਨ ਦੀ ਅਪਡੇਟ ਕਰ ਦਿੱਤੀ ਜਾਏ ਤਕਰੀਬਨ ਸਰ ਹੁਣ 10 ਮਹੀਨੇ ਹੋ ਚੁੱਕੇ ਨੇ ਮੈਂ ਇਹਨਾਂ ਨੂੰ ਚਿੱਠੀ ਵੀ ਲਿਖੀ ਸੀ ਮੈਂ ਗੁਜ਼ਾਰਿਸ਼ ਕੀਤੀ ਸੀ ਕਿ ਤੁਸੀਂ ਕਿਰਪਾ ਕਰਕੇ ਆ ਜਾਓ ਮੇਰਗਾ ਮੇਰਾ ਹਲਕਾ ਵਿਜ਼ਿਟ ਕਰੋ ਮੈਂ ਤੁਹਾਨੂੰ ਵੈਲਕਮ ਵੀ ਕਰਾਂਗਾ ਤੇ ਇਹ ਆ ਨਹੀਂ سکے ਜੀ ਹੁਣ 10 11 ਮਹੀਨੇ ਤੋਂ ਬਾਅਦ ਜਿਹੜਾ ਇਹਨਾਂ ਦਾ ਸਰ ਇਸ ਟਾਈਮ ਜਵਾਬ ਆਇਆ ਉਹਦੇ ਵਿੱਚ ਇਹਨਾਂ ਖੁਦ تسلیم ਕੀਤਾ ਕਿ 50 ਹੈਲਥ ਸੈਂਟਰਸ ਨੇ ਮੇਰੇ ਹਲਕੇ ਚ ਜਿਹਦੇ ਵਿੱਚ ਟੋਟਲ ਸੈਂਕਸ਼ਨ ਡਾਕਟਰਸ ਦੀਆਂ ਤੇ ਪੈਰਾ ਮੈਡੀਕਲ ਸਟਾਫ ਦੀਆਂ ਪੋਸਟ ਨੇ 280 287 ਨੇ ਇਸ ਟਾਈਮ ਭਰੀਆਂ ਨੇ 174 ਤੇ 113 ਖਾਲੀ ਨੇ ਆਲਮੋਸਟ ਸਮਝੋ ਇਹਦੇ ਵਿੱਚ 45% ਪੋਸਟ ਅਜੇ ਵੀ ਮਹਿੰਦਰ ਸਾਹਿਬ ਖਾਲੀ ਪਈਆਂ ਮੇਰੀ ਗੁਜ਼ਾਰਿਸ਼ ਹੈ ਕਿ ਨਾ ਉਥੇ ਕੋਈ ਸਪੈਸ਼ਲਿਸਟ ਹੈ ਜੀ ਕੁਝ ਚਾਰ ਪੰਜ ਡਾਕਟਰਸ ਤੁਸੀਂ ਕੱਲ ਹੀ ਟ੍ਰਾਂਸਫਰ ਆਊਟ ਕਰ ਦਿੱਤੇ ਜੀ ਤਾਂ ਬੇਨਤੀ ਮੇਰੀ ਇੰਨੀ ਹੈ ਕਿ ਮੈਂ ਤੁਹਾਨੂੰ ਥੋੜਾ ਜਿਹਾ ਦੱਸਣਾ ਚਾਹਨਾ ਦੋ ਸੈਂਟਰਸ ਬਾਰੇ ਜਿਸ ਤੱਕ ਕਾਦੀਆਂ ਹੀ ਸਵਾਲ ਪੁੱਛ ਲਓ ਜੀ ਬੇਨਤੀ ਦਾ ਸਾਨੂੰ ਕਰਨੀ ਸਵਾਲ ਪੁੱਛੋ ਸਵਾਲ ਉਸੇ ਵਿੱਚ ਮੈਂ ਇਹਨਾਂ ਥੋੜਾ ਜਿਹਾ ਦੱਸਣਾ ਹੀ ਚਾਹੁੰਦਾ ਸੀ ਕਿ ਕਾਦੀਆਂ ਦੇ ਵਿੱਚ ਟੋਟਲ 7 ਸੈਂਕਸ਼ਨ ਪੋਸਟ ਨੇ ਤਿੰਨੇ ਡਾਕਟਰਸ ਨੇ ਚਾਰ ਵੇਕੈਂਟ ਪਈਆਂ ਨੇ ਇਸ ਤਰ੍ਹਾਂ ਹੀ ਜਿਹੜਾ ਬਾਕੀ ਸਟਾਫ ਦੀ 8 ਪੋਸਟ ਨੇ ਉਹਦੇ ਵਿੱਚ 2 ਭਰੀਆਂ ਨੇ 6 ਖਾਲੀ ਪਈਆਂ ਉਹਦੇ ਵਿੱਚ ਕੋਈ ਡਿਜੀਟਲ ਐਕਸ-ਰੇ ਮਸ਼ੀਨ ਅਵੇਲੇਬਲ ਨਹੀਂ ਇੱਕ ਪੁਰਾਣੀ ਦੀ ਮਾਡਲ ਦੀ ਮਸ਼ੀਨ ਹੈ ਗੁਜ਼ਾਰਿਸ਼ ਮੇਰੀ ਇੰਨੀ ਹੈ ਆਪਣੇ ਹੈਲਥ ਮਿਨਿਸਟਰ ਸਾਹਿਬ ਕਿਰਪਾ ਕਰਕੇ ਇੱਕ ਵਿਜ਼ਿਟ ਕਰੋ ਆਪ ਸਾਰੇ ਹਸਪੀਟਲਸ ਦੇ ਵਿੱਚ ਇਹੀ ਪੋਜੀਸ਼ਨ ਮੈਂ ਨਹੀਂ ਚਾਹੁੰਦਾ ਕਿ ਤੁਹਾਨੂੰ ਏਮਬੈਰਸ ਇੱਥੇ ਕੀਤਾ ਜਾਏ ਫਿਰ ਤੁਸੀਂ ਕੋਈ ਗਲਤ ਫਿਰ ਇੱਥੇ ਉੱਠ ਕੇ ਕੋਈ ਇੰਸ਼ੋਰੈਂਸ ਦਿਓ ਇਹ ਅਗਲਾ ਹਾਊਸ 6 ਮਹੀਨੇ ਬਾਅਦ ਮਿਲਣਾ ਫਿਰ ਉੱਥੇ ਤਾਂ ਉੱਥੇ ਹੀ ਕੰਮ ਰਹਿ ਜੇ ਤਾਂ ਮੇਰੀ ਬੇਨਤੀ ਇੰਨੀ ਹੈ ਕਿ ਤੁਸੀਂ ਸਾਡੇ ਸਾਥੀਓ ਦੋਸਤੋ ਮੈਂ ਤੁਹਾਡੀ ਇੱਜ਼ਤ ਕਰਨਾ ਕਿਰਪਾ ਕਰਕੇ ਆਓ ਸਾਰੇ ਆ ਤੁਹਾਨੂੰ ਮਿਨਿਮਮ ਜਿਹੜੇ 5 ਵੱਡੇ ਸੈਂਟਰਸ ਨੇ ਕਮਿਊਨਿਟੀ ਹੈਲਥ ਸੈਂਟਰਸ ਉਹਨਾਂ ਨੂੰ ਤੁਸੀਂ ਵਿਜ਼ਿਟ ਕਰੋ ਤੁਹਾਡੇ ਵਾਸਤੇ ਬੈਟਰ ਹੋਏਗਾ ਤੇ ਮੇਰੀ ਸਲਾਹ ਨਾ ਦਿਓ ਤੁਸੀਂ ਉਹਨਾਂ ਨੂੰ ਪੁੱਛੋ ਵੀ ਆਓਗੇ ਉਹੀ ਤਾਂ ਮੈਂ ਪੁੱਛ ਰਿਹਾ ਇੰਨੀ ਉਮੀਦ ਤਾਂ ਹੀ ਬਣ ਰਹਾ ਤੁਹਾਡੇ ਵਰਗਾ ਇਹਨਾਂ ਨੂੰ ਬਣਾਣਾ ਕਿਹੜਾ ਸ਼ੌਕ ਹੈ ਵਾਹਿਗੁਰੂ ਹਾਂਜੀ ਦੱਸੋ ਜੀ ਸਪੀਕਰ ਸਾਹਿਬ ਜੀ ਬੰਤਰੀ ਜੀ ਮੈਂ ਤੁਹਾਡੇ ਜ਼ਰੀਏ ਮਾਨਜੋਗ ਬਾਜਵਾ ਸਾਹਿਬ ਨੂੰ ਦੱਸਣਾ ਚਾਹੁੰਦਾ ਜੀ ਬਹੁਤ ਸਾਡੇ ਵਿੱਚੋਂ ਮੇਰੇ ਖਿਆਲ ਸਭ ਤੋਂ ਜ਼ਿਆਦਾ ਤਜਰਬੇਕਾਰ ਪਾਰਲੀਮੈਂਟਰੀਅਨ ਹੈ ਜੀ ਇਹ ਮਿਨਿਸਟਰ ਵੀ ਰਹੇ ਆ ਔਰ ਮੈਂਬਰ ਆਫ ਪਾਰਲੀਮੈਂਟ ਵੀ ਰਹੇ ਆ ਐਮ ਐਲ ਏ ਪਰਿਵਾਰ ਰਹੇ ਔਰ ਜੱਦੀ ਪੁਸ਼ਤੀ ਪਰਿਵਾਰ ਵੀ ਸਾਰਾ ਉਹ ਨਜ਼ਰ ਵੀ ਆਉਂਦਾ ਜੀ ਸਰ ਕਾਦੀਆਂ ਦੇ ਵਿੱਚ ਪੰਜ ਜਿਹੜੇ ਹੈਗੇ ਆ ਉਹ ਕਮਿਊਨਿਟੀ ਹੈਲਥ ਸੈਂਟਰ ਹੈ ਜੀ ਸਰ ਜੇ ਤੁਸੀਂ ਬਾਕੀ ਪੰਜਾਬ ਤੇ ਝਾਤ ਮਾਰੋਗੇ ਨਾ ਜੀ ਤਾਂ ਬਰਨਾਲਾ ਜ਼ਿਲ੍ਹਾ ਹੈ ਜੀ ਉੱਥੇ 4 ਹੈ ਜੀ ਫਰੀਦਕੋਟ ਦੇ ਵਿੱਚ 3 ਹੈ ਸਰ ਤੇ ਬਾਕੀ ਫਤਿਹਗੜ ਸਾਹਿਬ ਦੇ ਵਿੱਚ 5 ਹੈ ਜੀ ਬਾਕੀ ਜਿੰਨੇ ਤੁਹਾਡੇ ਡਿਸਟ੍ਰਿਕਟ ਰਹਿ ਗਿਆ ਜੀ ਨਵੇਂ ਸ਼ਹਿਰ ਚ ਮਲੇਰਕੋਟਲੇ ਚ ਤਾਂ 2 ਹੀ ਹੈ ਜੀ ਬਾਕੀ ਕਿਤੇ 5 ਹੈ 4 ਹੈ ਨਵੇਂ ਸ਼ਹਿਰ ਚ ਜਿੰਨੇ ਵੀ ਆ ਗਏ ਤੁਹਾਡੇ ਜੀ ਪਠਾਨਕੋਟ ਦੇ ਵਿੱਚ 4 ਹੈ ਸਰ ਜਿੰਨੇ ਇੱਕ ਜ਼ਿਲ੍ਹੇ ਦੇ ਵਿੱਚ ਉਸ ਤੋਂ ਬਾਅਦ ਇਹਨਾਂ ਕੋਲ ਆ ਇਹਨਾਂ ਕੋਲ ਸਰ 5 ਸੀਐਸਸੀ ਆ 5 ਐਸਮੋ ਲੱਗੇ ਹੋਇਆ 5 ਦੇ 5 ਹਾਜ਼ਰ ਹੈ ਜੀ 13 ਪੋਸਟਾਂ ਮੈਡੀਕਲ ਆਫਸਰ ਦੀਆਂ 13 ਦੀਆਂ 13 ਭਰੀਆਂ ਹੋਈਆਂ ਜੀ ਡੈਂਟਲ ਸਰਜਰੀ ਦੀਆਂ 5 ਚੋਂ 4 ਭਰੀਆਂ ਹੋਈਆਂ ਜੀ ਸਰ ਇਹਨਾਂ ਦੇ ਜਿਹੜੇ ਸਟਾਫ ਨਾਲ ਸੈ 34 ਚੋਂ 32 ਭਰੀਆਂ ਹੋਈਆਂ ਇੰਨੀ ਰੇਸ਼ਿਓ ਸਰ ਸਾਰੇ ਪੰਜਾਬ 'ਚ ਨਹੀਂ ਹੈ ਜੀ ਇਹਨਾਂ ਕੋਲੇ ਪੰਜਾਬ ਵਿੱਚ ਸਭ ਤੋਂ ਵੱਧ ਜਿਹੜੇ ਹੈਗੇ ਆ ਉਹ ਸੀਐਸਸੀ ਆ ਗਿਆ ਕਿਸੇ ਵੀ ਕੌਨਸਟਿਟੈਂਸੀ 'ਚ ਮੈਂ ਕਹਿੰਦਾ ਪੰਜਾਬ 'ਚੋਂ ਨਹੀਂ ਦੇਸ਼ ਵਿੱਚ ਸਭ ਤੋਂ ਵੱਧ ਹੈ ਜੀ ਉਹਨਾਂ ਦੇ ਕੋਲੇ ਕੰਦਿਆਂ ਕੋਲੇ 5 ਹੈ ਜੀ ਬਾਕੀ ਸਾਰੇ ਗੁਰਦਾਸਪੁਰ ਕੋਲੇ ਇਹਨਾਂ ਕੋਲੇ 2-2 ਹੈਗੇ ਆ ਸਾਰਿਆਂ ਕੋਲੇ ਜੀ ਸਰ ਮੈਂ ਕੋਈ ਉਹ ਨਹੀਂ ਕਹਿ ਰਿਹਾ ਸਰ ਇਹਨਾਂ ਨੂੰ 45 ਬੰਦੇ ਅਸੀਂ ਐਨਐਚਐਮ ਚੋ ਵੀ ਦਿੱਤੇ ਆ ਜੀ ਐਡੀਸ਼ਨਲ ਸਟਾਫ ਜਿਹੜਾ ਇਹਦੇ ਵਿੱਚ ਰਿਫਲੈਕਟ ਨਹੀਂ ਕਰਦਾ ਬਾਜਵਾ ਸਾਹਿਬ ਤੁਹਾਡੇ ਕੋਲੇ 148 ਕੋਪਮੈਂਟ ਆ ਸਾਰੀਆਂ ਵਰਕਿੰਗ ਆ ਜੀ ਹੁਣ ਤੁਸੀਂ ਇੱਕ ਜ਼ਿਲ੍ਹੇ ਨਾਲੋਂ ਵੱਡ ਕਮਿਊਨਿਟੀ ਹੈਲਥ ਸੈਂਟਰ ਆ ਜੀ ਤੁਹਾਡੇ ਕੋਲੇ ਸਰ ਇਹਦੇ ਵਿੱਚ ਬੇਨਤੀ ਇਹ ਆ ਕਿ ਮੈਂ ਬਾਜਵਾ ਸਾਹਿਬ ਨੂੰ ਇਹ ਕਹਿ ਸਕਦਾ ਦੇਖੋ ਤੁਹਾਡੇ ਕੋਲੇ 5 ਦੇ 5 ਸਮੋ ਲੱਗੇ ਆ ਸਰ ਡਾਕਟਰ ਵੀ ਲੱਗੇ ਹੋਏ ਆ ਤੁਹਾਡੇ ਕੋਲੇ ਸ਼ਾਰਟੇਜ ਹੈਗੀ ਆ ਸਪੈਸ਼ਲਿਸਟ ਹੀ ਹੈਗੀ ਆ ਉਹ ਪੂਰੀ ਕਰਾਂਗੇ ਜੀ ਉਹ ਅਸੀਂ ਭਰਤੀ ਕਰ ਰਹੇ ਹਾਂ ਮੈਂ ਉਹਦੇ ਤੇ ਵੀ ਆ ਰਹੇ ਹਾਂ ਸਰ ਉਹ ਵੀ ਸੁਣ ਲੋ ਜਵਾਬ سر میں تو ڈیٹا دے رہے ہیں جی اوہ تو ایک باج باجی منطری جی تو سیاب دی دا جواب جاری رکھو سر اے میرے آفیسرز بیٹھے ہیں جی سارے جمعہ بار ہیں سر اے سر آئی ایبجیکٹ چلو سر اے ڈیٹا گرداز پر تو مگایا گیا جی ٹھیک ਗੁਰਦਾਸਪੁਰ ਤੋਂ অথেন্টিকেট ਕਰਕੇ ਮੇਰੇ ਆਫੀਸਰਸ ਇੱਥੇ ਬੈਠੇ ਹੋਏ ਆ ਜੀ ਮੇਰੇ ਆਫੀਸਰਸ ਬੈਠੇ ਹੋਏ ਆ ਸਾਰੀ ਟੀਮ ਦੇ ਡਾਟਾ ਜਿਹੜਾ ਹੈਗਾ ਚੈੱਕ ਪਹਿਲਾਂ ਉਹਨਾਂ ਨੇ ਬਣਾਇਆ ਫਿਰ ਕਾਊਂਟਰ ਚੈੱਕ ਹੋਇਆ ਫਿਰ ਦੁਬਾਰਾ ਚੈੱਕ ਹੋ ਕੇ ਤਿੰਨ ਤਿੰਨ ਵਾਰੀ ਚੈੱਕ ਹੋ ਕੇ ਫਿਰ ਮੈਂ ਡਾਟਾ ਦੇ ਰਿਹਾ ਜੀ ਤੁਸੀਂ ਤੁਸੀਂ ਐ ਕਰਿਓ ਮੰਤਰੀ ਜੀ ਤੁਸੀਂ ਇਹਨਾਂ ਨੂੰ ਰਿਟਰਨ ਭੇਜ ਦਿਓ ਇਹ ਡਾਟਾ ਸਾਰਾ ਤੇ ਇਹ ਰੀਕਨਸਾਇਲ ਕਰਾ ਲੈਣਗੇ ਬਾਜੀ ਬਾਜੀ ਠੀਕ ਹੈ ਜੀ ਹਾਂ ਜੀ ਹਾਂਜੀ ਬਾਜੀ ਬਾਜੀ ਰੀਕਨਸਾਇਲ ਕਰਾ ਚੁੱਕਾ ਹਾਂ ਜੀ ਸਾਡੇ ਵੀ ਬੰਦੇ ਉੱਥੇ ਹਰ ਜਗ੍ਹਾ ਰਹਿੰਦੇ ਨੇ ਚਲੋ ਫਿਰ ਤੁਸੀਂ ਮੇਰੀ ਇੱਕੋ ਗੁਜ਼ਾਰਿਸ਼ ਹੈ ਕਾਈਂਡਲੀ ਵਿਜ਼ਿਟ ਕਰਨ ਕਿ ਕਿੰਡੀਕ ਪ੍ਰੋਬਲਮ ਆ ਜਾਊਗਾ ਸਰ ਆਜੂਗਾ ਜੀ ਆ ਕਦੋਂ ਕਹੋਗੇ ਸਰ ਮੈਂ ਤਾਂ ਚਲੋ ਆ ਜਾਣਗੇ ਜੀ ਹੁਣ ਐ ਤਾਂ ਲੱਗਦਾ 10 ਮਹੀਨੇ ਟੱਪ ਚੁੱਕੇ ਠੀਕ ਹੈ ਬਾਜਵਾ ਸਾਹਿਬ ਬੈਠੋ ਕੋਈ ਬੈਠੋ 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 ਕੋਈ ਇੱਕ ਅੱਧੇ ਮਹੀਨੇ ਦਾ ਟਾਈਮ ਚਲੋ ਇੰਸ਼ੋਰੈਂਸ ਇੱਕ ਤੇ ਦੇ ਦਿਓ ਕੋਈ ਸਰ ਉਹ ਆ ਜਾਣਗੇ ਜੀ ਜਦੋਂ ਮੈਂ ਕਹਿੰਦਾ ਆ ਜਾਣਗੇ ਸਰ ਆਣ ਬਹੁਤ ਜਲਦੀ ਆਵਾਂਗੇ ਜੀ ਮੰਤਰੀ ਜੀ ਬੈਠੋ ਜੀ ਬਾਜਵਾ ਜੀ ਥੀ ਹੋ ਗਿਆ ਓਏ ਹੋ ਗਿਆ ਓਏ ਹੋ ਗਿਆ ਉਹਨਾਂ ਨੇ ਕਹਿਤਾ ਹੋ ਗਿਆ ਪਲੀਜ਼ ਸਾਰਾ ਡਾਟਾ ਦੇ ਰਿਹਾ ਜੀ ਡਾਟਾ ਤੋਂ ਮੈਂ ਕੀ ਲੈਣਾ ਬਸ ਠੀਕ ਹੈ ਬੈਠੋ ਬਤਰੀ ਜੀ ਜਦੋਂ ਆਉਂਗਾ ਤੁਹਾਨੂੰ ਦੱਸ ਕੇ ਆਉਂਗਾ ਜਲਦੀ ਆਉਂਗਾ ਜੀ ਬਹੁਤ ਜਲਦੀ ਆਉਂਗਾ ਜੀ ਜੀ ਥੈਂਕ ਯੂ ਥੈਂਕ ਯੂ ਥੈਂਕ ਯੂ ਅਕੀਰ ਚੱਕ ਵਾਲ ਗਾਣੀ ਹੈ ਜੀ ਜੀ ਇਹਨਾਂ ਕੋਲੇ ਜੋ ਇਹਨਾਂ ਨੂੰ ਮਿਲਿਆ ਹੋਇਆ ਹੈ ਨਾ ਜੀ ਮੈਨੂੰ ਇੱਕੋ ਗੱਲ ਦਾ ਬਾਜਵਾ ਤੋਂ ਤੁਹਾਡੇ ਵਾਸਤੇ ਆ ਜੀ ਲੱਖੋ ਖੁਆਇਸ਼ ਐਸੀ ਹਰ ਖੁਆਇਸ਼ ਤੇ ਦਮ ਨਿਕਲੇ ਬਹੁਤ ਨਿਕਲੇ ਮੇਰੇ ਅਰਮਾ ਫਿਰ ਵੀ ਕਮ ਨਿਕਲੇ ਆਏ ਕੀ ਬਾਤ ਬੈਠੋ ਜੀ